ਮਾਸੂਮ ਬੱਚੇ ਜਿਹੜੇ ਕਿ ਸਕੂਲ ਪੜ੍ਹਨ ਜਾਂਦੇ ਨੇ, ਉਹਨਾਂ ਦੇ ਮਨਾਂ ਤੇ ਸਭ ਤੋਂ ਵੱਧ ਜਿਹੜਾ ਅਸਰ ਹੁੰਦਾ ਹੈ, ਉਹ ਅਧਿਆਪਕਾਂ ਦਾ ਹੁੰਦਾ ਹੈ। ਅਧਿਆਪਕ ਇੱਕ ਬੱਚੇ ਨੂੰ ਸਮਾਜ ਦੇ ਵਿੱਚ ਵਧੀਆ ਤਰੀਕੇ ਨਾਲ ਜਿਉਣ ਦਾ ਤਰੀਕਾ ਸਿਖਾਉਂਦੇ ਨੇ, ਉਹਨਾਂ ਨੂੰ ਚੰਗੇ ਇਨਸਾਨ ਬਣਨ ਵਿੱਚ ਮਦਦ ਕਰਦੇ ਨੇ। ਤੇ ਸਾਡੇ ਨਾਲ ਅੱਜ ਗੱਲਬਾਤ ਕਰਨ ਲਈ ਇੱਕ ਅਧਿਆਪਕ ਹੀ ਨੇ, ਜਿਨ੍ਹਾਂ ਦਾ ਨਾਮ ਹੈ ਜੀ ਹਰਕੀਰਤ ਕੌਰ। ਉਹਨਾਂ ਲਈ ਇੱਕ ਖਾਸੀਅਤ ਹੈ ਉਹਨਾਂ ਦੇ ਵਿੱਚ, ਉਹਨਾਂ ਨੇ ਪੜ੍ਹਾਉਣ ਦੇ ਨਾਲ ਨਾਲ ਖੇਡਾਂ ਦੇ ਵਿੱਚ ਵੀ ਮਹਾਰਤ ਹਾਸਲ ਕੀਤੀ ਹੋਈ ਹੈ। ਆਓ ਜੀ, ਨਾਲ ਸਵਾਗਤ ਕਰਦੇ ਹਾਂ ਤੇ ਗੱਲਬਾਤ ਕਰਨ ਦਾ ਸਿਲਸਿਲਾ ਸ਼ੁਰੂ ਕਰਦੇ ਹਾਂ। ਮੈਡਮ ਜੀ, ਸਵਾਗਤ ਹੈ ਜੀ।
ਪਹਿਲਾਂ ਤਾਂ ਧੰਨਵਾਦ ਜੀ ਤੁਹਾਡਾ ਇਸ ਇੱਕ ਨਿਮਾਣੀ ਨੂੰ ਮਾਣ ਬਖਸ਼ਣ ਦਾ, ਤੁਸੀਂ ਮੇਰੇ ਕੋਲ ਆਏ ਇੰਟਰਵਿਊ ਲੈਣ ਲਈ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਜੀ, ਤੇ ਮੈਡਮ, ਤੁਹਾਡੇ ਬਾਰੇ ਮੈਂ ਸੋਸ਼ਲ ਮੀਡੀਆ ਤੇ ਦੇਖਿਆ ਸੀ ਤੇ ਤੁਸੀਂ ਬੱਚਿਆਂ ਨੂੰ ਬੜੇ ਵਧੀਆ ਤਰੀਕੇ ਨਾਲ ਪੜ੍ਹਾਉਂਦੇ ਹੋ, ਤੇ ਪੜ੍ਹਾਉਣ ਦੇ ਨਾਲ ਨਾਲ ਮੈਂ ਤੁਹਾਡੀ ਇੱਕ ਹੋਰ ਅਚੀਵਮੈਂਟ ਦੇਖੀ, ਤੁਸੀਂ ਖੇਡਾਂ ਦੇ ਵਿੱਚ ਵੀ ਮਹਾਰਤ ਹਾਸਲ ਕਰ ਲਈ ਹੈ। ਇਹ ਸਭ ਤੋਂ ਪਹਿਲਾਂ ਤੁਸੀਂ ਆਪਣੇ ਬਾਰੇ ਦੱਸੋ, ਤੁਸੀਂ ਕਿਹੜੇ ਸਕੂਲ 'ਚ ਅਧਿਆਪਕ ਹੋ ਤੇ ਕਿਵੇਂ ਤੁਸੀਂ ਖੇਡਾਂ ਦੇ ਵਿੱਚ ਆਏ?
ਮੇਰਾ ਨਾਮ ਹਰਕੀਰਤ ਕੌਰ ਹੈ ਜੀ। ਮੈਂ ਈ. ਟੀ. ਟੀ. ਟੀਚਰ ਕਾਂਝਲੇ ਵਿਖੇ ਅਹ, ਬਤੌਰ ਈ. ਟੀ. ਟੀ. ਟੀਚਰ ਪੜ੍ਹਾ ਰਹੀ ਹਾਂ ਜੀ ਬੱਚਿਆਂ ਨੂੰ। ਔਰ ਮੇਰੀ ਜਿਹੜੀ ਜੁਆਇਨਿੰਗ ਹੈ ਦੋ ਹਜ਼ਾਰ ਅੱਠ ਦੀ ਹੈ ਜੀ, ਸਤਾਈ ਅਕਤੂਬਰ ਦੋ ਹਜ਼ਾਰ ਅੱਠ ਟੀਚਿੰਗ ਫੈਲੋ ਭਰਤੀ ਹੋਏ ਸੀ, ਉਹਨਾਂ 'ਚ ਮੈਨੂੰ ਸੇਵਾ ਕਰਨ ਦਾ ਮੌਕਾ ਮਿਲਿਆ। ਹੁਣ ਮੈਂ ਪ੍ਰਾਇਮਰੀ ਸਕੂਲ 'ਚ ਕਾਂਝਲੇ ਪੜ੍ਹਾ ਰਹੀ ਹਾਂ ਜੀ।
ਜੀ, ਇਹ ਤੁਸੀਂ ਤੁਹਾਡਾ ਕੈਰੀਅਰ ਹੋ ਗਿਆ ਤੁਹਾਡਾ ਪੜ੍ਹਾਉਣ ਦਾ, ਤੇ ਹੁਣ ਮੈਂ ਗੱਲਬਾਤ ਕਰ ਰਿਹਾ ਸੀ ਖੇਡਾਂ ਦੀ। ਤੁਸੀਂ ਖੇਡਾਂ ਦੀ ਸ਼ੁਰੂਆਤ ਕਿਵੇਂ ਕੀਤੀ? ਬਚਪਨ ਦੇ ਵਿੱਚ ਤੁਸੀਂ ਕਦੋਂ ਸ਼ੁਰੂ ਹੋਏ ਤੇ ਹੁਣ ਤੁਸੀਂ ਇਹ ਏਜ ਦੇ ਵਿੱਚ ਆ ਕੇ ਵੀ ਖੇਡਾਂ ਦੇ ਵਿੱਚ ਮਹਾਰਤ ਹਾਸਲ ਕਰ ਲਈ? ਤੁਸੀਂ ਸਾਨੂੰ ਦਰਸ਼ਕਾਂ ਨੂੰ ਇਹਦੇ ਬਾਰੇ ਜ਼ਰੂਰ ਦੱਸੋ।
ਦੇਖੋ ਜੀ, ਸ਼ੌਂਕ ਤਾਂ ਮੈਨੂੰ ਪਹਿਲਾਂ ਹੀ ਸੀ ਗੇਮਸ ਦਾ। ਔਰ ਮੈਂ ਹਾਈ ਸਕੂਲ ਦੇ ਵਿੱਚ ਜਦ ਗਈ, ਮੈਂ ਪਹਿਲਾਂ ਹਾਕੀ ਖੇਡਦੀ ਸੀ, ਫਿਰ ਫੁੱਟਬਾਲ ਖੇਡੀ। ਗੇਮ ਤਾਂ ਮੈਂ ਕੋਈ ਛੱਡੀ ਨਹੀਂ ਹੈਗੀ ਜੀ। ਔਰ ਫਿਰ ਮੈਂਨੇ ਪੋਜੀਸ਼ਨ ਹਾਸਲ ਕੀਤੀ, ਜੈਵਲਿਨ ਥਰੋ, ਡਿਸਕਸ ਥਰੋ ਔਰ ਸ਼ਾਟ ਪੁੱਟ ਮੇਰੀਆਂ ਪੈਟ ਗੇਮਸ ਨੇ। ਮੈਂ ਜਦ ਪ੍ਰਾਇਮਰੀ ਕਲੀਅਰ ਕੀਤਾ, ਹਾਈ ਸਕੂਲ ਚ ਗਈ। ਮੈਂ ਅਹ, ਫਰੀਦਕੋਟ ਡਿਸਟ੍ਰਿਕਟ ਦੇ ਵਿੱਚ ਬਿਸ਼ਨੰਦੀ ਪਿੰਡ ਸਕੂਲ ਹੈ ਜੀ, ਸਰਕਾਰੀ ਹਾਈ ਸਕੂਲ ਸੀ, ਉੱਥੋਂ ਮੈਂ ਅੱਠਵੀਂ ਕਲਾਸ ਪਾਸ ਕੀਤੀ। ਤੇ ਮੇਰੇ ਪਾਪਾ ਜੌਬ ਕਰਦੇ ਸੀ ਬਠਿੰਡੇ ਜ਼ਿਲ੍ਹੇ ਦੇ ਵਿੱਚ ਖਾਦ ਫੈਕਟਰੀ 'ਚ। ਹੁਣ ਅਸੀਂ ਉੱਥੇ ਸ਼ਿਫਟ ਹੋ ਗਏ। ਨਾਈਨਥ ਤੋਂ ਮੈਂ ਸੀਨੀਅਰ ਸੈਕੰਡਰੀ ਸਕੂਲ ਬਠਿੰਡਾ ਵਿਖੇ ਪੜ੍ਹਾਈ ਸ਼ੁਰੂ ਕੀਤੀ ਔਰ ਫਿਰ ਗੇਮਸ ਦੀ ਵੀ ਸ਼ੁਰੂ ਕਰ ਦਿੱਤੀਆਂ। ਮੈਂ ਫੁੱਟਬਾਲ, ਹੈਂਡਬਾਲ ਔਰ ਐਥਲੈਟਿਕਸ ਦੇ ਵਿੱਚ ਅੱਵਲ ਰਹਿੰਦੀ ਸੀ। ਮੈਨੂੰ ਗੇਮ ਦਾ ਸ਼ੌਂਕ ਬਹੁਤ ਸੀ, ਪਰ ਇਹਦੇ ਵਿੱਚ ਮੇਰੇ ਪਾਪਾ ਨੇ ਮੈਨੂੰ ਬਹੁਤ ਮੋਟੀਵ ਮੋਟੀਵੇਟ ਕੀਤਾ।
ਉਹਨਾਂ ਨੂੰ ਸ਼ੌਂਕ ਸੀ ਕਿ ਮੇਰਾ ਬੱਚਾ ਵੱਧ ਤੋਂ ਵੱਧ ਹਰ ਇੱਕ ਮਤਲਬ ਪਾਰਟਿਸਪੇਟ ਕਰੇ ਹਰ ਇੱਕ ਚੀਜ਼ ਦੇ ਵਿੱਚ। ਉਹਨਾਂ ਨੇ ਮੈਂ ਗੇਮਸ ਬਾਰੇ ਮੈਨੂੰ ਕਿਹਾ ਵੀ ਨਹੀਂ ਬੇਟੇ, ਵੀ ਪਿੱਛੇ ਨਹੀਂ ਹਟਣਾ ਤੁਸੀਂ, ਔਰ ਮੈਨੂੰ ਬਹੁਤ ਹੈਲਪ ਉਹਨਾਂ ਦੀ ਹੋਈ, ਜਿਹਦੇ ਕਰਕੇ ਮੈਂ ਗੇਮਸ ਦੇ ਵਿੱਚ ਹਿੱਸਾ ਲੈਂਦੀ ਰਹਿੰਦੀ ਸੀ ਔਰ ਉਹ ਮੇਰੀ ਹੈਲਪ ਕਰਦੇ ਰਹਿੰਦੇ ਸੀ। ਕਦੀ ਉਹਨਾਂ ਨੇ ਮੈਨੂੰ ਨਹੀਂ ਰੋਕਿਆ ਸੀ ਵੀ ਇੱਥੇ ਨਹੀਂ ਜਾਣਾ, ਉੱਥੇ ਨਹੀਂ ਜਾਣਾ, ਵੀ ਜਿੱਥੇ ਮਰਜ਼ੀ ਜਾਓ। ਆਪ ਖੁਦ ਮੇਰੇ ਨਾਲ ਜਾਂਦੇ ਸੀ ਮੈਨੂੰ ਪਾਰਟਿਸਪੇਟ ਕਰਾਉਣ ਵਾਸਤੇ।
ਤੇ ਜਦੋਂ ਬੰਦਾ ਕੁਵਾਰਾ ਹੁੰਦਾ ਜੀ, ਉਦੋਂ ਮਾਂ-ਬਾਪ ਪੂਰੀ ਸਪੋਰਟ ਕਰਦੇ ਨੇ, ਤੇ ਵਿਆਹ ਤੋਂ ਬਾਅਦ ਥੋੜੀ ਜਿਹੀ ਮੁਸ਼ਕਿਲਾਂ ਦਾ ਸ਼ਾਇਦ ਸਾਹਮਣਾ ਕਰਨਾ ਪੈਂਦਾ ਹੈ। ਕੀ ਤੁਹਾਡੇ ਹਸਬੰਡ ਨੇ ਤੁਹਾਨੂੰ ਸਪੋਰਟ ਕੀਤਾ ਗੇਮਾਂ ਦੇ ਵਿੱਚ ਪਾਰਟਿਸਿਪੇਟ ਕਰਨ ਲਈ?
ਦੇਖੋ ਜੀ, ਪਹਿਲਾਂ ਜਦ ਮੈਂ ਮੈਰਿਜ ਤੋਂ ਪਹਿਲਾਂ ਮੇਰੇ ਪਾਪਾ ਨੇ ਬਹੁਤ ਸਾਥ ਦਿੱਤਾ ਮੇਰਾ, ਬਹੁਤ, ਮਤਲਬ ਇਸ ਫੀਲਡ ਦੇ ਵਿੱਚ ਮੈਂ ਆਪਣੇ ਆਪ ਨੂੰ ਅੱਗੇ ਲੈ ਕੇ ਗਈ। ਪਰ ਮੈਰਿਜ ਤੋਂ ਬਾਅਦ ਮੈਨੂੰ ਥੋੜਾ ਜਿਹਾ ਇਹ ਸੀਗਾ ਵੀ ਸ਼ਾਇਦ ਅੱਗੇ ਜਾ ਕੇ ਪਤਾ ਨਹੀਂ ਕਿਸ ਤਰ੍ਹਾਂ ਦੀਆਂ ਮਜਬੂਰੀਆਂ ਹੋਣਗੀਆਂ, ਕੀ ਹੋਏਗਾ ਕੀ ਨਹੀਂ। ਪਰ ਇੱਥੇ ਆ ਕੇ ਵੀ ਮੈਨੂੰ ਮਤਲਬ ਇਸ ਗੱਲ ਦਾ ਬਿਲਕੁਲ ਇਹਨਾਂ ਨੇ ਅਹਿਸਾਸ ਹੀ ਨਹੀਂ ਹੋਣ ਦਿੱਤਾ। ਮੇਰੇ ਹਸਬੰਡ ਨੇ ਬਹੁਤ ਮੇਰੀ ਹੈਲਪ ਕੀਤੀ ਹਰ ਥਾਂ ਤੇ, ਜਿੱਥੇ ਮੈਂ ਗੇਮਸ ਦੇ ਵਿੱਚ ਜੇ ਮੈਂ ਜਾਂਦੀ, ਮੇਰੇ ਨਾਲ ਜਾਂਦੇ ਨੇ, ਔਰ ਮੈਂ ਪ੍ਰੈਕਟਿਸ ਕਰਨੀ ਚਾਹਾਂ ਤਾਂ ਵੀ ਮੇਰੇ ਨਾਲ ਖੁਦ ਜਾਂਦੇ ਨੇ। ਖੁਦ ਵੀ ਮਤਲਬ ਇਸ ਰਸਤੇ ਤੇ ਕਹਿੰਦੇ ਨੇ ਵੀ ਚਲੋ ਸ਼ੋ ਆਪ ਵੀ ਕਰ ਲੈਂਦੇ ਨੇ ਪ੍ਰੈਕਟਿਸ ਥੋੜੀ ਬਹੁਤ। ਮੇਰੇ ਬੱਚੇ ਮੇਰਾ ਬਹੁਤ ਸਾਥ ਦਿੰਦੇ ਨੇ ਜੀ ਇਸ ਗੱਲ ਨੂੰ।
ਤੇ ਤੁਸੀਂ ਕਿਹੜੇ-ਕਿਹੜੇ ਮੈਰਿਜ ਤੋਂ ਬਾਅਦ ਕਿਹੜੇ-ਕਿਹੜੇ ਟੂਰਨਾਮੈਂਟ 'ਚ ਪਾਰਟਿਸਿਪੇਟ ਕੀਤਾ ਹੈ ਤੇ ਕੀ ਕੀ ਤੁਸੀਂ ਮੈਡਲ ਜਿੱਤੇ ਨੇ ਜੀ?
ਮੈਂ ਜੀ ਸਟੇਟ ਖੇਲਿਆ ਜੈਵਲਿਨ ਥਰੋ, ਸੈਕੰਡ ਪੋਜੀਸ਼ਨ ਮੇਰੀ ਉੱਥੇ ਸੀਗੀ। ਤੇ ਵਿਆਹ ਤੋਂ ਬਾਅਦ ਮਤਲਬ ਮੈਂ ਪ੍ਰਾਈਵੇਟ ਸਕੂਲ ਜੌਬ ਕਰਨ ਲੱਗ ਗਈ। ਸਪਰਿੰਗਡੇਲ ਪਬਲਿਕ ਸਕੂਲ ਦੇ ਵਿੱਚ ਦੋ ਹਜ਼ਾਰ ਅੱਠ ਤੱਕ ਮੈਂ ਜੌਬ ਕੀਤੀ। ਦੋ ਹਜ਼ਾਰ ਤੋਂ ਸ਼ੁਰੂ ਕਰੀ ਸੀ, ਦੋ ਹਜ਼ਾਰ ਅੱਠ ਵਿੱਚ ਮੇਰੀ ਭਰਤੀ ਇਹ ਇੱਧਰ ਬਤੌਰ ਈ ਟੀ ਟੀ ਟੀਚਰ ਹੋ ਗਈ ਮੈਂ ਸਰਕਾਰੀ ਪ੍ਰਾਇਮਰੀ ਸਕੂਲ ਕਾਂਝਲਾ ਵਿਖੇ। ਔਰ ਮੈਨੂੰ ਆਪਣਾ ਬਚਪਨ ਯਾਦ ਆਉਂਦਾ ਸੀ, ਮੈਂ ਆਪਣੇ ਬੱਚਿਆਂ ਨੂੰ ਵੀ ਆਪਣੇ ਵਾਂਗ ਮਤਲਬ ਖੜਾ ਕਰਨਾ ਚਾਹੁੰਦੀ ਸੀ। ਮੇਰੇ ਬੱਚੇ ਵੀ, ਮੇਰੇ ਸਕੂਲ ਦੇ ਬੱਚੇ ਜਿਹੜੇ ਨੇ ਨਿੱਕੇ ਨਿੱਕੇ ਬੋਟ ਵੀ, ਉਹਨਾਂ ਨੂੰ ਮੈਂ ਗੇਮਾਂ ਦੇ ਵਿੱਚ ਅੱਗੇ ਲੈ ਕੇ ਜਾਵਾਂ। ਮੈਂ ਉਹਨਾਂ ਨੂੰ ਪ੍ਰੈਕਟਿਸ ਕਰਾਉਣੀ ਸ਼ੁਰੂ ਕਰ ਦਿੱਤੀ ਔਰ ਮੈਂ ਆਪਣੇ ਬੱਚੇ ਨੂੰ ਵੀ ਸਟੇਟ ਖੜਾ ਕੇ ਲੈ ਕੇ ਆਈ। ਪਿਛਲੇ ਸਾਲ ਅਨੰਦਪੁਰ ਸਾਹਿਬ ਗੇਮਸ ਹੋਈਆਂ ਸੀਗੀਆਂ। ਤੇ ਸਕੂਲ ਵੱਲੋਂ ਵੀ, ਡਿਪਾਰਟਮੈਂਟ ਵੱਲੋਂ ਵੀ ਮੇਰੀ ਕਮੇਟੀ ਦੇ ਵਿੱਚ ਸਿਲੈਕਸ਼ਨ ਹੁੰਦੀ ਹੈ। ਬਲਾਕ ਸਪੋਰਟਸ ਕਮੇਟੀ ਦੀ ਸਿਲੈਕਸ਼ਨ ਹੋਈ ਸੀ ਤੇ ਇਸ ਸਾਲ ਵੀ ਦੋ ਸਾਲ ਲਈ ਕਮੇਟੀ ਬਣੀ, ਉਹਦੇ 'ਚ ਵੀ ਮੇਰੀ ਸਿਲੈਕਸ਼ਨ ਹੋਈ ਹੈ।
ਜੀ, ਤੇ ਤੁਸੀਂ ਪੜਾ ਬੱਚਿਆਂ ਨੂੰ ਦੇਖੋ ਪੜ੍ਹਾਉਣ ਦਾ ਵੀ ਤੁਹਾਡਾ ਬਹੁਤ ਵੱਡਾ ਜੁੰਮਾ ਹੈ ਤੇ ਨਾਲ ਨਾਲ ਤੁਸੀਂ ਖੇਡਾਂ ਦੇ ਵਿੱਚ ਵੀ ਉਹ ਕਰਦੇ ਹੋ, ਤੇ ਤੁਸੀਂ ਮੈਨੇਜ ਕਿਵੇਂ ਕਰਦੇ ਹੋ ਤੇ ਤੁਹਾਨੂੰ ਦੇਖ ਕੇ ਬੱਚੇ ਕਿਵੇਂ ਮੋਟੀਵੇਟ ਹੁੰਦੇ ਨੇ?
ਦੇਖੋ ਜੀ, ਮੈਂ ਪੜ੍ਹਾਉਣ ਦਾ ਤਰੀਕਾ ਵੀ ਮੇਰਾ ਅਲੱਗ ਹੀ ਹੈ। ਮੈਂ ਖੇਡ ਖੇਡ ਦੇ ਵਿੱਚ ਪੜ੍ਹਾਉਂਦੀ ਹਾਂ ਬੱਚਿਆਂ ਨੂੰ, ਕਵਿਤਾ ਗਾ ਕੇ ਵੀ ਸੁਣਾਉਂਦੀ ਹਾਂ, ਕਵਿਤਾ ਗਾਣ ਦੇ ਰੂਪ ਦੇ ਵਿੱਚ ਉਹਨਾਂ ਨੂੰ ਊੜਾ ਆੜਾ ਜਿਵੇਂ ਮਤਲਬ ਕਰਵਾਇਆ ਮੈंने। ਔਰ ਫਿਰ ਜਿਹੜਾ ਮੇਰਾ ਟਾਈਮ ਹੁੰਦਾ ਇੱਕ ਘੰਟਾ ਮੇਰਾ ਪਿੱਛੇ, ਉਹ ਮੈਂ ਫਿਰ ਗੇਮਸ ਦੇ ਵਿੱਚ ਬੱਚਿਆਂ ਨੂੰ ਲਗਾ ਦਿੰਦੀ ਹਾਂ।
ਹਾਂਜੀ ਮੈਮ, ਮੈਰਿਜ ਤੋਂ ਬਾਅਦ ਤੁਸੀਂ ਕਿਹੜੀਆਂ-ਕਿਹੜੀਆਂ ਖੇਡਾਂ ਦੇ ਵਿੱਚ ਪਾਰਟਿਸਿਪੇਟ ਕੀਤਾ ਤੇ ਕਿਹੜੇ-ਕਿਹੜੇ ਤੁਸੀਂ ਮੈਡਲ ਪ੍ਰਾਪਤ ਕੀਤੇ ਨੇ ਜੀ?
ਪਹਿਲਾਂ ਜੀ ਸਾਡੇ ਡਿਪਾਰਟਮੈਂਟ ਨੇ ਗੇਮਸ ਕਰਵਾਈਆਂ ਸੀ ਟੀਚਰਸ ਦੀਆਂ, ਮੈਂ ਉਹਨਾਂ 'ਚ ਪਾਰਟੀਸਪੇਟ ਕੀਤਾ ਔਰ ਮੇਰੀ ਫਸਟ ਪੋਜੀਸ਼ਨ ਹਾਸਲ ਕੀਤੀ ਮੈंने। ਫਿਰ ਮੈਨੂੰ ਉੱਥੇ ਪਤਾ ਲੱਗਿਆ ਵੀ ਮਾਸਟਰ ਗੇਮਸ ਮਸਤੂਆਣਾ ਸਾਹਿਬ ਵਿਖੇ ਹੁੰਦੀਆਂ ਨੇ, ਤੇ ਦੋ ਹਜ਼ਾਰ ਬਾਈ ਦੇ ਵਿੱਚ ਮਸਤੂਆਣਾ ਸਾਹਿਬ ਵਿਖੇ ਗੇਮਸ ਹੋਈਆਂ, ਮਾਸਟਰ ਗੇਮਸ। ਤਾਂ ਮੈਂ ਤਿੰਨ ਇਵੈਂਟ ਕੀਤੇ, ਡਿਸਕਸ ਥਰੋ, ਜੈਵਲਿਨ ਥਰੋ ਔਰ long jump. First position javelin throw, first position discus throw ਔਰ ਸੈਕੰਡ ਪੋਜੀਸ਼ਨ ਲੌਂਗ ਜੰਪ ਦੇ ਵਿੱਚ ਮੈंने ਹਾਸਲ ਕੀਤੀ। ਇਸ ਤੋਂ ਬਾਅਦ ਜਿਹੜੇ ਵਿਦਿਆ ਖਿਡਾਰੀ ਜੇਤੂ ਸੀਗੇ, ਉਹਨਾਂ ਦੀਆਂ ਚੌਥੀ ਚੌਥੀ ਨੈਸ਼ਨਲ ਐਥਲੈਟਿਕਸ ਚੈਂਪੀਅਨਸ਼ਿਪ ਦੋ ਹਜ਼ਾਰ ਤੇਈ ਦੇ ਵਿੱਚ ਹੋਈ ਜੀ ਉੱਥੇ, ਔਰ ਮੈंने ਉਹਦੇ ਵਿੱਚ ਭਾਗ ਲਿਆ। ਮੇਰੇ ਹਸਬੈਂਡ ਮੇਰੇ ਨਾਲ ਗਏ, ਬੱਚੇ ਮੇਰੇ ਨਾਲ ਗਏ। ਤਾਂ ਉੱਥੇ ਮਤਲਬ ਕਾਫੀ ਸਟੇਟਸ ਦੇ ਖਿਡਾਰੀ ਆਏ ਹੋਏ ਸੀਗੇ, ਪਰ ਉਹਨਾਂ ਦੇ ਵਿੱਚੋਂ ਦੇਖੋ ਮੈਂ ਫਸਟ ਪੋਜੀਸ਼ਨ ਲਈ ਜੈਵਲਿਨ ਡਿਸਕਸ ਥਰੋ ਦੇ ਵਿੱਚੋਂ ਤੇ ਥਰਡ ਪੋਜੀਸ਼ਨ ਮੈंने ਸ਼ਾਰਟ ਪੁੱਟ ਚੋਂ ਲਈ।
ਜੀ, ਤੇ ਤੁਸੀਂ ਖੇਡਾਂ ਦੇ ਵਿੱਚ ਵੀ ਮੁਹਾਰਤ ਹਾਸਲ ਕੀਤੀ ਹੋਈ ਹੈ, ਬੱਚਿਆਂ ਨੂੰ ਬੜੇ ਵਧੀਆ ਤਰੀਕੇ ਨਾਲ ਤੁਸੀਂ ਪੜ੍ਹਾ ਰਹੇ ਹੋ। ਇਸ ਤੋਂ ਇਲਾਵਾ ਸੁਣਨ ਵਿੱਚ ਆਇਆ ਹੈ ਕਿ ਤੁਸੀਂ ਸਮਾਜ ਸੇਵਾ ਦੇ ਕੰਮਾਂ ਦੇ ਵਿੱਚ ਵੀ ਵੱਧ ਚੜ੍ਹ ਕੇ ਹਿੱਸਾ ਲੈਂਦੇ ਹੋ। ਉਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਜ਼ਰੂਰ ਜਾਣਕਾਰੀ ਦਿਓ, ਤੁਸੀਂ ਕਿਹੜੇ-ਕਿਹੜੇ ਕੰਮ ਕਰਦੇ ਹੋ ਜੀ?
ਅਸੀਂ ਜੀ ਮਤਲਬ ਲੋੜਵੰਦ ਲੋਕਾਂ ਦੀ ਅਸੀਂ ਹੈਲਪ ਕਰਦੇ ਹਾਂ ਕਿਸੇ ਵੀ ਤਰ੍ਹਾਂ। ਔਰ ਪਹਿਲਾਂ ਕਰੋਨਾ ਕਾਲ ਦੇ ਵਿੱਚ ਜਿੰਨੀ ਦੇਰ ਕਰੋਨਾ ਚੱਲਿਆ, ਉਨੀ ਦੇਰ ਅਸੀਂ ਹਰ ਇੱਕ ਨਾਕੇ ਦੇ ਉੱਤੇ ਪੁਲਿਸ ਮੁਲਾਜ਼ਮ ਜਿਹੜੇ ਸੀਗੇ, ਉਹਨਾਂ ਨੂੰ ਸਵੇਰੇ ਸਵੇਰ ਦੀ ਚਾਹ ਔਰ ਬਿਸ- ਬਿਸਕੁਟ ਦੇ ਕੇ ਆਉਂਦੇ ਹੁੰਦੇ ਸੀ। ਤੇ ਹੁਣ ਵੀ ਮਤਲਬ ਜਿੱਥੇ ਵੀ ਸਾਨੂੰ ਕਿਤੇ ਜ਼ਰੂਰਤ ਹੁੰਦੀ ਹੈ ਕਿਸੇ ਦੇ, ਅਸੀਂ ਉੱਥੇ ਖੜਦੇ ਹਾਂ, ਹਰ ਇੱਕ ਦੀ ਹੈਲਪ ਕਰਦੇ ਹਾਂ। ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦੇ ਨਾਲ ਅਸੀਂ ਮਿਲੇ ਹੋਏ ਹਾਂ ਜੀ। ਮੇਰੇ ਹਸਬੈਂਡ ਔਰ ਮੈਂ ਉਹਨਾਂ ਦੇ ਮੈਂਬਰ ਹਾਂ। ਤੇ ਹਰ ਸੰਡੇ ਨੂੰ ਕਿਤੇ ਨਾ ਕਿਤੇ ਕੋਈ ਫੰਕਸ਼ਨ ਹੋਇਆ ਹੀ ਰਹਿੰਦਾ ਹੈ। ਪਿੱਛੇ ਅਸੀਂ ਅੱਖਾਂ ਦਾ ਕੈਂਪ ਲਗਾ ਕੇ ਹਟੇ ਹਾਂ ਜੀ। ਕੈਂਪ ਲਗਾਇਆ, ਉਹਦੇ ਚ ਕਾਫੀ ਮਤਲਬ ਸਾਨੂੰ ਮੌਕਾ ਮਿਲਿਆ ਸੇਵਾ ਕਰਨ ਦਾ, ਲੋਕਾਂ ਦੀ ਸੇਵਾ ਕਰਨ ਦਾ। ਫ੍ਰੀ ਕੈਂਪ ਸੀਗਾ। ਅਹ ਖੂਨਦਾਨ ਕੈਂਪ ਵੀ ਇਹਨਾਂ ਦੇ ਲੱਗਦੇ ਨੇ ਜੀ, ਉੱਥੇ ਵੀ ਅਸੀਂ ਹਰ ਤਰ੍ਹਾਂ ਦੀ ਹੈਲਪ ਉਹਨਾਂ ਦਾ ਕਰਦੇ ਹਾਂ ਜੀ, ਮਰੀਜ਼ਾਂ ਦੀ।
ਅੱਜ ਕੱਲ ਲੜਕੀਆਂ ਨੂੰ ਵੈਸੇ ਇਹ ਸਹੂਲਤਾਂ ਮਿਲ ਰਹੀਆਂ ਨੇ, ਮਤਲਬ ਮਾਂ-ਬਾਪ ਕੋਸ਼ਿਸ਼ ਕਰਦੇ ਨੇ ਕਿ ਆਪਾਂ ਉਹਨਾਂ ਨੂੰ ਖੇਡਾਂ ਦੇ ਵਿੱਚ ਪਾਰਟਿਸਿਪੇਟ ਕਰਾਈਏ। ਪੁਰਾਣੇ ਸਮੇਂ 'ਚ ਤੁਸੀਂ ਖੇਡਾਂ ਦੇ ਵਿੱਚ ਪਾਰਟਿਸਿਪੇਟ ਕਰਦੇ ਆ ਰਹੇ ਹੋ। ਪਹਿਲਾਂ ਜਿਵੇਂ ਤੁਸੀਂ ਦੱਸਿਆ ਕਿ ਮਾਂ-ਬਾਪ ਦਾ ਪੂਰਾ ਸਪੋਰਟ ਸੀ, ਤੁਸੀਂ ਕਿਵੇਂ ਦੇਖਦੇ ਹੋ ਤੁਹਾਡੇ ਜੀਵਨ ਤੇ ਕਿਹਦਾ ਸਭ ਤੋਂ ਵੱਧ ਪ੍ਰਭਾਵ ਪਿਆ ਜੀ?
ਦੇਖੋ ਜੀ, ਮਾਂ ਪਿਓ ਨੂੰ ਸਪੋਰਟ ਕਰਨੀ ਚਾਹੀਦੀ ਬੱਚਿਆਂ ਦੀ, ਖਾਸ ਕਰਕੇ ਕੁੜੀਆਂ ਦੀ ਤਾਂ ਕਰਨੀ ਚਾਹੀਦੀ ਹੈ ਜੀ। ਕੁੜੀਆਂ ਕਿਸੇ ਪਾਸੋਂ ਕੁੜੀਆਂ ਨੂੰ ਇਹ ਨਹੀਂ ਮਹਿਸੂਸ ਹੋਣਾ ਚਾਹੀਦਾ ਵੀ ਅਸੀਂ ਹੁਣ ਇੱਥੇ ਇਸ ਘਰ 'ਚ ਹੈ ਤਾਂ ਵੀ ਸਾਨੂੰ ਬੇਗਾਨਾ ਸਮਝ ਰਹੇ ਨੇ, ਅਸੀਂ ਕਿਸੇ ਅਗਲੇ ਘਰ ਜਾਵਾਂਗੇ ਉਹ ਵੀ ਕਹਿ ਦਿੰਦੇ ਨੇ ਵੀ ਇਹ ਬੇਗਾਨੇ ਪਿਛਲੇ ਘਰੋਂ ਆਈਆਂ ਨੇ। ਤੇ ਮਾਂ ਪਿਓ ਨੂੰ ਚਾਹੀਦਾ ਵੀ ਇਹਨਾਂ ਦੀ ਸਪੋਰਟ ਕਰਨ ਬੱਚਿਆਂ ਦੀ।
ਜਿਵੇਂ ਸਪੋਰਟਸ ਦੇ ਵਿੱਚ ਜਾਂ ਕਿਸੇ ਵੀ ਖੇਤਰ ਵਿੱਚ ਕੁੜੀਆਂ ਸਭ ਤੋਂ ਅੱਗੇ ਹੋਣੀਆਂ ਚਾਹੀਦੀਆਂ ਜੀ। ਸਾਡੇ ਪਾਪਾ ਬਹੁਤ ਇਸ ਗੱਲੋਂ ਸੀਗੇ, ਸਾਡੇ ਨਾਲ ਹਰ ਥਾਂ ਤੇ ਖੜਦੇ ਸੀ। ਮੈਂ ਐਨ ਸੀ ਸੀ ਜੁਆਇਨ ਕੀਤੀ ਹੋਈ ਸੀ ਔਰ ਮੇਰੇ ਪਾਪਾ ਖੁਦ ਮੈਨੂੰ ਯੂਨੀਫਾਰਮ ਸਟਾਰਚ ਲਗਾ ਕੇ ਪ੍ਰੈਸ ਕਰਕੇ ਦਿੰਦੇ ਸੀ। ਮੇਰੀ ਸਿਲੈਕਸ਼ਨ ਛੱਬੀ ਜਨਵਰੀ ਦੀ ਪਰੇਡ ਲਈ ਵੀ ਹੋ ਗਈ ਸੀ, ਪਰ ਮੇਰਾ ਖੁਦ ਆਪਣਾ ਮਨ ਪਤਾ ਨਹੀਂ ਕਿਵੇਂ ਬਸ ਨਹੀਂ ਜਾ ਪਾਈ, ਮੇਰਾ ਮਨ ਨਹੀਂ ਕਰਿਆ, ਨਹੀਂ ਜਾ ਪਾਈ। ਮੇਰੇ ਪਾਪਾ ਨੇ ਤਾਂ ਕਿਹਾ ਸੀ ਵੀ ਜੇ ਤੂੰ ਜਾਣਾ ਹੈ ਤਾਂ ਜਾ, ਪਰ ਉੱਥੇ ਦੇਖ ਲੈ ਤੂੰ ਮਿਹਨਤ ਕਰ ਲੇਂਗੀ ਤਾਂ ਬੇਸ਼ੱਕ ਮੇਰੇ ਵੱਲੋਂ ਬਿਲਕੁਲ ਛੁੱਟੀ ਹੈ, ਤੈਨੂੰ ਖੁੱਲੀ ਛੁੱਟੀ ਹੈ ਔਰ ਮੈਂ ਤੇਰੇ ਨਾਲ ਵੀ ਜਾ ਸਕਦਾ ਜੇ ਤੈਨੂੰ ਲੱਗਦਾ ਵੀ। ਮੈਂ ਮੈਂ ਖੁਦ ਪਿੱਛੇ ਹਟ ਗਈ, ਪਤਾ ਨਹੀਂ ਕਿਵੇਂ ਮੇਰੀ ਸਟੱਡੀ ਖਰਾਬ ਹੋਏਗੀ, ਉਹਦੇ ਤੇ ਅਸਰ ਪਏਗਾ, ਸ਼ਾਇਦ ਮਹੀਨਾ ਦੋ ਮਹੀਨੇ ਉਹ ਉੱਥੇ ਬੁਲਾਉਂਦੇ ਨੇ।
ਜੀ, ਤੇ ਇੱਕ ਮੈਂ ਤੁਹਾਡੀ ਵੀਡੀਓ ਦੇਖੀ ਸੀ ਸੋਸ਼ਲ ਮੀਡੀਆ ਤੇ, ਤੁਸੀਂ ਟਰੈਕਟਰ ਚਲਾਉਂਦੇ ਹੋਏ ਨਜ਼ਰ ਆ ਰਹੇ ਸੀ। ਇਹਦੇ ਬਾਰੇ ਕੀ ਰਾਜ ਹੈ? ਲੜਕੀਆਂ ਚਲੋ ਅੱਜ ਕੱਲ ਹਰ ਲਗਭਗ ਹਰ ਚੀਜ਼ ਚਲਾ ਲੈਂਦੀਆਂ ਨੇ, ਪਰ ਤੁਸੀਂ ਟਰੈਕਟਰ ਚਲਾ ਰਹੇ ਸੀ, ਉਹ ਵੀ ਸਕੂਲ ਦੇ ਵਿੱਚ। ਇਹ ਜ਼ਿਆਦਾ ਖਾਸੀਅਤ ਦੀ ਗੱਲ ਹੈ। ਮਤਲਬ ਤੁਸੀਂ ਖੁਦ ਸਕੂਲ ਦੇ ਕੰਮ ਕਰਨ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਹੋ। ਇਹਦੇ ਬਾਰੇ ਜ਼ਰੂਰ ਦੱਸੋ ਜੀ।
ਮੈਨੂੰ ਸ਼ੌਂਕ ਤਾਂ ਮੈਨੂੰ ਹਰ ਇੱਕ ਚੀਜ਼ ਦਾ, ਮੈਨੂੰ ਇਹ ਹੁੰਦਾ ਮੇਰੇ ਅੰਦਰੋਂ ਹੀ ਫੁੱਟਦਾ ਵੀ ਮੈਂ ਇਹ ਕੰਮ ਵੀ ਕਰਾਂ, ਇਹ ਵੀ ਕਰਾਂ, ਇਹ ਵੀ ਕਰਾਂ। ਔਰ ਮੈਂ ਵਿਆਹ ਤੋਂ ਪਹਿਲਾਂ ਹੀ ਟਰੈਕਟਰ ਸਿੱਖ ਲਿਆ ਸੀ। ਮੇਰੇ ਭੂਆ ਜੀ ਦੇ ਘਰ ਗਈ ਹੋਈ ਸੀ ਮੈਂ, ਉੱਥੇ ਉਹਨਾਂ ਤੋਂ ਟਰੈਕਟਰ ਸਿੱਖਿਆ। ਔਰ ਸਾਡੇ ਸਕੂਲ ਦੇ ਵਿੱਚ ਗਰਾਊਂਡ ਦੇ ਵਿੱਚ ਬਾਰਿਸ਼ਾਂ ਕਰਕੇ ਬਹੁਤ ਘਾਹ ਹੋਇਆ ਹੋਇਆ ਸੀ, ਬੱਚਿਆਂ ਨੂੰ ਹੁਣ ਗੇਮਸ ਵੀ ਸ਼ੁਰੂ ਹੋਣ ਵਾਲੀਆਂ ਨੇ, ਗਰਾਊਂਡ ਦੀ ਸਫਾਈ ਕਰਨੀ ਸੀ। ਤਾਂ ਸਾਡੇ ਸਕੂਲ ਦੇ ਨੇੜੇ ਹੀ ਰਹਿੰਦੇ ਨੇ ਜੈਂਟਲਮੈਨ ਕੋਈ, ਮਤਲਬ ਉਹਨਾਂ ਨੂੰ ਫੋਨ ਕੀਤਾ ਮੈंने ਵੀ ਗਰਾਊਂਡ ਦੇ ਵਿੱਚ ਆਪਣੇ ਸਫਾਈ ਕਰਨੀ ਹੈ। ਉਹ ਆਏ, ਉਹਨਾਂ ਨੂੰ ਥੋੜਾ ਕੰਮ ਸੀ ਘਰੇ, ਮੈਂ ਕਿਹਾ ਚਲੋ ਤੁਸੀਂ ਇਹਨੂੰ ਛੱਡ ਜਾਓ ਵੀ ਮੈਂ ਖੁਦ ਕਰ ਲੈਂਦੀ ਹਾਂ। ਫਿਰ ਮੈंने ਉਹ ਗਰਾਊਂਡ ਦੇ ਵਿੱਚ ਟਰੈਕਟਰ ਚਲਾਇਆ, ਮਤਲਬ ਉਹ ਜੇ ਬੱਚਿਆਂ ਨੂੰ ਥੋੜੀ ਸੌਖ ਹੋ ਜਾਏ ਪ੍ਰੈਕਟਿਸ ਕਰਨ ਦੀ। ਹੁਣ ਮੈंने ਪ੍ਰੈਕਟਿਸ ਕਰਾਉਣੀ ਸ਼ੁਰੂ ਕਰਨੀ।
ਜੀ, ਮੈਂ ਤੁਹਾਨੂੰ ਆਰਗੈਨਿਕ ਮੰਡੀ ਦੇ ਵਿੱਚ ਵੀ ਖੜਿਆ ਦੇਖਿਆ। ਤੁਸੀਂ ਕੋਈ ਕੰਮ ਛੱਡਣਾ ਹੈ? ਪੜ੍ਹਾਉਂਦੇ ਤੁਸੀਂ ਹੋ, ਖੜਾਉਂਦੇ ਤੁਸੀਂ ਹੋ। ਮੈਨੇ ਸੁਣਨ ਵਿੱਚ ਆਇਆ ਤੁਸੀਂ ਫਿਲਮਾਂ 'ਚ ਵੀ ਕੰਮ ਕਰਦੇ ਹੋ ਤੇ ਨਾਲੋਂ ਨਾਲ ਤੁਸੀਂ ਆਰਗੈਨਿਕ ਮੰਡੀ ਦੇ ਵਿੱਚ ਖੜੇ ਹੋ।
ਮੈਂ ਜੀ, ਮੈਨੂੰ ਕਢਾਈ ਲਿਖਾ ਕਢਾਈ ਸਿਲਾਈ ਦਾ ਬਹੁਤ ਸ਼ੌਂਕ ਹੈ, ਬਹੁਤ ਕੁਕਿੰਗ ਦਾ ਬਹੁਤ ਸ਼ੌਂਕ ਹੈ ਜੀ ਮੈਨੂੰ। ਮਤਲਬ ਕਿ ਮੈਨੂੰ ਹਰ ਇੱਕ ਕੰਮ ਦਾ ਸ਼ੌਂਕ ਹੈ। ਮੈਨੂੰ ਇਹ ਹੁੰਦਾ ਵੀ ਮੈਂ ਇਹ ਕਰ ਸਕਦੀ ਹਾਂ ਔਰ ਮੈਂ ਕਰਦੀ ਹਾਂ। ਠੀਕ ਹੈ। ਆਰਗੈਨਿਕ ਮੰਡੀ ਦੇ ਵਿੱਚ ਮੈਂ ਸਪੈਸ਼ਲ ਤਰ੍ਹਾਂ ਦੇ ਅਚਾਰ ਜੋ ਸ਼ਾਇਦ ਕਿਸੇ ਨੇ ਨਹੀਂ ਪਾਇਆ ਹੋਣਾ, ਉਹ ਅਚਾਰ ਔਰ ਚਟਨੀ, ਚਿਬੜਾਂ ਦੀ ਚਟਨੀ, ਜਿਵੇਂ ਚੁਕੰਦਰ ਦੀ ਚਟਨੀ ਮੈंने ਬਣਾਈ, ਲੈ ਕੇ ਗਈ ਮੈਂ। ਔਰ ਵੈਸੇ ਵੀ ਹਰ ਇੱਕ ਸੰਡੇ ਅਸੀਂ ਉਹਨਾਂ ਨੂੰ ਚਾਹ ਪਿਆ ਕੇ ਆਉਂਦੇ ਹਾਂ ਜੀ, ਨਾਲ ਆਪਣੀ ਕੋਈ ਮਤਲਬ ਅਚਾਰ ਲੈ ਜਾਂਦੇ ਹਾਂ, ਥੋੜ੍ਹੇ ਬੈਠ ਜਾਂਦੇ ਹਾਂ ਵੀ ਚਲੋ ਸੇਵਾ ਆਪਣੀ ਚੀਜ਼ ਨਵੀਂ ਕੋਈ ਲੈ ਕੇ ਚੱਲੀਏ ਅਸੀਂ ਬਾਜ਼ਾਰ ਦੇ ਵਿੱਚ। ਤੇ ਸਿਲਾਈ ਦਾ ਬਹੁਤ ਸ਼ੌਂਕ ਹੈ ਮੈਨੂੰ, ਸਿਲਾਈ ਕਢਾਈ ਦਾ ਜੀ। ਸਿਲਾਈ ਦਾ ਇਹ ਹੈ ਵੀ ਮੈਂ ਜਿਵੇਂ ਗੁਟਕਾ ਸਾਹਿਬ ਦੇ ਕਵਰ ਸੀ ਕੇ ਦਿੱਤੇ, ਸੈਂਚੀਆਂ ਦੇ ਕਵਰ ਬਣਾਏ।
ਗੁਰਦੁਆਰਾ ਝੇੜਾ ਸਾਹਿਬ ਕਾਂਝਲਾ ਵਿਖੇ ਇੱਕ ਪੁਰਾਤਨ ਬੀੜ ਹੈ ਜੀ ਬਾਬਾ ਜੀ ਦੀ, ਉਹਨਾਂ ਦੇ ਵਸਤਰ ਕਾਫੀ ਪੁਰਾਣੇ ਸੀ। ਫਿਰ ਉਹਨਾਂ ਦੀ ਵਸਤਰਾਂ ਦੀ ਸੇਵਾ ਕਰਨ ਦਾ ਮੈਨੂੰ ਮੌਕਾ ਮਿਲਿਆ। ਮੈਨੂੰ ਬਹੁਤ ਅੱਛੇ ਢੰਗ ਨਾਲ ਮਤਲਬ ਪਰਮਾਤਮਾ ਨੇ ਸੇਵਾ ਮੈਨੂੰ ਲਾਈ, ਮੈਂ ਉਹ ਸੀ ਕੇ ਦਿੱਤੇ ਵਸਤਰ ਉੱਥੇ। ਤੇ ਕਰੋਨਾ ਕਾਲ ਦੇ ਵਿੱਚ ਬਹੁਤ ਹਜ਼ਾਰਾਂ ਦੀ ਗਿਣਤੀ 'ਚ ਸਮਝ ਲਓ ਮਾਸਕ ਮੈਂ ਬਣਾਏ ਔਰ ਸਾਰੇ ਨਾਕਿਆਂ ਤੇ ਵੰਡੇ, ਹੋਰ ਜਿੱਥੇ ਵੀ ਕਿਤੇ ਮਤਲਬ ਮੈਨੂੰ ਲੱਗਦਾ ਸੀ ਵੀ ਕਿਸੇ ਨੂੰ ਮਾਸਕ ਦੀ ਜ਼ਰੂਰਤ ਹੈਗੀ ਹੈ, ਬਹੁਤ ਮਾਸਕ ਮੈंने ਵੰਡੇ ਉਸ ਟਾਈਮ।
ਤੇ ਤੁਸੀਂ ਫਿਲਮਾਂ ਦੇ ਵਿੱਚ ਵੀ ਕੰਮ ਕੀਤਾ, YouTube ਤੇ ਵੀ ਮੈਂ ਤੁਹਾਡੀਆਂ ਕਈ ਫਿਲਮਾਂ ਦੇਖੀਆਂ ਨੇ, ਉਹਦੇ ਬਾਰੇ ਜ਼ਰੂਰ ਜਾਣਕਾਰੀ ਦਿਓ ਤੁਸੀਂ ਜੀ।
ਮੈਂ ਜੀ ਸਮਾਜ ਨੂੰ ਸੇਧ ਦੇਣ ਵਾਲੀਆਂ ਸ਼ਾਰਟ ਮੂਵੀਜ਼ ਬਣਾਉਂਦੇ ਹਾਂ ਜੀ ਅਸੀਂ। ਜਿਵੇਂ ਅਸੀਂ ਇੱਕ ਫਿਲਮ ਸ਼ੂਟ ਕੀਤੀ ਨਸ਼ਾ ਇੱਕ ਮੌਤ ਦਾ ਸਫ਼ਰ, ਉਹਦੇ ਨਾਲ ਹੀ ਅਸੀਂ ਇੱਕ ਕਮੇਡੀ ਫਿਲਮ ਵੀ ਬਣਾਈ ਚਾਰ ਹਜ਼ਾਰ ਦਾ ਪੈਗ, ਔਰ ਇੱਕ ਇਮਾਨ ਫਿਲਮ ਕੀਤੀ ਅਸੀਂ, ਇੱਕ ਗੋਲਡ ਚੈਨ, ਰੱਖੜੀ ਵੀ। ਰੱਖੜੀ ਦੇ ਵਿੱਚ ਵੀ ਅਸੀਂ ਇਹ ਦੱਸਿਆ ਵੀ ਕਿਵੇਂ ਮਤਲਬ ਭਰਾਵਾਂ ਦੀ ਭਰਜਾਈਆਂ ਕਿਵੇਂ ਆਪਣੇ ਨਨਾਣਾਂ ਨੂੰ ਨਹੀਂ ਬਰਦਾਸ਼ਤ ਕਰਦੀਆਂ ਵੀ ਘਰੇ ਆਏ ਨੂੰ, ਉਸ ਟੌਪਿਕ ਤੇ ਇੱਕ ਅਸੀਂ ਇਹ ਰੱਖੜੀ ਬਣਾ ਰੱਖੜੀ ਫਿਲਮ ਬਣਾਈ।
ਜੀ, ਤੇ ਫਿਲਮਾਂ ਰਾਹੀਂ ਵੀ ਤੁਸੀਂ ਸਮਾਜ ਨੂੰ ਚੰਗੇ ਰਾਹ ਪਾਉਣ ਦੀ ਕੋਸ਼ਿਸ਼ ਕਰਦੇ ਹੋ, ਜਿਵੇਂ ਤੁਸੀਂ ਦੱਸਿਆ ਕਿ ਨਸ਼ੇ ਦੇ ਵਿੱਚ ਨੌਜਵਾਨਾਂ ਨੂੰ ਬਚਾਉਣ ਖਾਤਰ ਤੁਸੀਂ ਫਿਲਮਾਂ ਬਣਾਈਆਂ ਤੇ ਵਿੱਚ ਕਾਮੇਡੀ ਵੀ ਕੀਤੀ।
ਹਾਂਜੀ, ਇਹ ਤੁਸੀਂ ਵੈਸੇ ਦੇਖ ਚੁੱਕੇ ਹੋਣੇ, ਇੱਕ ਇੱਕ ਕਮੇਡੀ ਫਿਲਮ ਬਣਾਈ ਹੈ। ਬਾਕੀ ਮੇਰੇ ਹਸਬੈਂਡ ਦੀ ਹੱਲਾਸ਼ੇਰੀ ਨਾਲ, ਮਤਲਬ ਇਹਨਾਂ ਦੇ ਸਪੋਰਟ ਦੇ ਨਾਲ ਮੈਂ ਇਹ ਕਰ ਪਾਉਂਦੀ ਉਹਨਾਂ ਦੇ ਨਾਲ।
ਜੀ, ਤੁਸੀਂ ਸਕੂਲ ਦੇ ਵਿੱਚ ਵਿਦਿਆਰਥੀਆਂ ਨੂੰ ਕਿਹੜੇ-ਕਿਹੜੇ ਚੀਜ਼ਾਂ ਦੀ ਤਿਆਰੀ ਕਰਵਾਉਂਦੇ ਹੋ? ਖੇਡਾਂ, ਪੜ੍ਹਾਈ ਤੋਂ ਇਲਾਵਾ ਕੀ ਕੀ ਚੀਜ਼ਾਂ ਕਰਵਾਉਂਦੇ ਹੋ ਤੁਸੀਂ?
ਮੈਂ ਜੀ ਬੱਚਿਆਂ ਨੂੰ ਸੱਭਿਆਚਾਰਕ ਪ੍ਰੋਗਰਾਮ ਲਈ ਤਿਆਰ ਕਰਦੀ ਹਾਂ। ਜਿਵੇਂ ਸਾਡੇ ਸਕੂਲਾਂ ਦੇ ਬਾਲ ਮੇਲਾ ਚੱਲਦਾ ਹੈ ਤੇ ਮੈਂ ਪਟਿਆਲਾ ਡਿਸਟ੍ਰਿਕਟ ਦੇ ਵਿੱਚ ਆਲੋਵਾਲ ਉੱਥੇ ਬੱਚਿਆਂ ਨੂੰ ਲੈ ਕੇ ਗਈ। ਇੱਕ ਬੱਚਾ ਕਵਿਤਾ ਮੁਕਾਬਲੇ ਸੀ, ਕਵੀਸ਼ਰੀ ਔਰ ਇੱਕ ਡਰਾਇੰਗ, ਇਹ ਤਿੰਨੋਂ ਬੱਚੇ ਮੇਰੇ ਪੋਜੀਸ਼ਨ ਲੈ ਕੇ ਆਏ ਨੇ। ਤੇ ਵੱਖ-ਵੱਖ ਜਥੇਬੰਦੀਆਂ ਵੱਲੋਂ ਜਿੱਥੇ ਵੀ ਕੋਈ ਬੱਚਿਆਂ ਲਈ ਕੰਪੀਟੀਸ਼ਨ ਕਰਵਾਏ ਜਾਂਦੇ ਨੇ, ਕਵਿਤਾ ਗਾਇਨ ਮੁਕਾਬਲੇ ਜਾਂ ਦਸਤਾਰਬੰਦੀ ਜਾਂ ਕੁਛ ਵੀ ਮਤਲਬ ਇਹ ਕਰਵਾਉਂਦੇ ਨੇ ਸੰਸਥਾਵਾਂ ਵਾਲੇ, ਤਾਂ ਮੈਂ ਆਪਣੇ ਬੱਚੇ ਲੈ ਕੇ ਆਉਂਦੀ ਹਾਂ ਔਰ ਮੈਂ ਪੋਜੀਸ਼ਨ ਮੇਰੇ ਬੱਚੇ ਲੈਂਦੇ ਨੇ। ਇਹਨਾਂ ਵੱਲੋਂ ਮੈਨੂੰ ਵੀ ਜੱਜ ਦੇ ਤੌਰ ਤੇ ਬੁਲਾਇਆ ਜਾਂਦਾ ਜੀ, ਫਿਰ ਮੈਂ ਸੇਵਾ ਨਿਭਾਉਂਦੀ ਹਾਂ। ਵਾਹਿਗੁਰੂ ਦੀ ਕਿਰਪਾ ਨਾਲ ਮੇਰੇ ਤੋਂ ਸੇਵਾ ਲੈਂਦੇ ਨੇ ਉਹ ਔਰ ਮੈਂ ਨਿਭਾ ਰਹੀ ਹਾਂ। ਪਰਮਾਤਮਾ ਦਾ ਹੱਥ ਮੇਰੇ ਸਿਰ ਤੇ ਜਿਹੜਾ ਹੈਗਾ, ਉਹਦੇ ਸਦਕਾ ਮੈਂ ਇਹ ਬਹੁਤ ਮਤਲਬ ਵਧੀਆ ਢੰਗ ਨਾਲ ਆਪਣੀ ਜ਼ਿੰਮੇਵਾਰੀ ਜਿਹੜੀ ਡਿਊਟੀ ਨਿਭਾਉਂਦੀ ਹਾਂ।
ਜੀ ਹਾਂਜੀ ਮੈਡਮ, ਪੜ੍ਹਾਈ ਤੋਂ ਇਲਾਵਾ ਤੁਸੀਂ ਕਿਹੜੇ-ਕਿਹੜੇ ਚੀਜ਼ਾਂ ਦੇ ਵਿੱਚ ਤੁਸੀਂ ਆਪਣੇ ਵਿਦਿਆਰਥੀਆਂ ਦੀ ਤਿਆਰੀ ਕਰਵਾਉਂਦੇ ਹੋ?
ਬੱਚਿਆਂ ਨੂੰ ਪੜ੍ਹਾਈ ਤੋਂ ਇਲਾਵਾ ਖੇਡ ਗਤੀਵਿਧੀਆਂ ਕਰਵਾਉਂਦੀ ਹਾਂ, ਸੱਭਿਆਚਾਰਕ ਗਤੀਵਿਧੀਆਂ ਕਰਾਉਂਦੀ ਹਾਂ। ਮੈਂ ਬੱਚੇ ਨੂੰ, ਇੱਕ ਮੇਰਾ ਬੱਚਾ ਹੈਗਾ ਡਰਾਇੰਗ ਕੰਪੀਟੀਸ਼ਨ ਦੇ ਵਿੱਚ ਜਾਂਦਾ, ਜ਼ਿਲ੍ਹੇ ਵਿੱਚੋਂ ਦੋ ਵਾਰ ਜ਼ਿਲ੍ਹੇ ਦੇ ਵਿੱਚੋਂ ਫਸਟ ਆਇਆ। ਹੁਣ ਇੱਕ ਲੜਕੀ ਹੈ ਜਿਹਨੂੰ ਸ਼ਾਰਟ ਪੁੱਟ ਦੀ ਤਿਆਰੀ ਮੈਂਨੇ ਕਰਵਾਈ, ਉਹਦੀ ਸਟੇਟ ਲੈਵਲ ਤੇ ਮੈਂ ਉਹਨੂੰ ਲੈ ਕੇ ਗਈ ਖਿਡਾਉਣ ਲਈ, ਅਨੰਦਪੁਰ ਸਾਹਿਬ ਵਿਖੇ ਹੋਈਆਂ ਸੀ ਪਿਛਲੇ ਸਾਲ ਗੇਮਾਂ ਜਿਹੜੀਆਂ। ਔਰ ਮੈਂ ਬੱਚਿਆਂ ਨੂੰ ਬਾਲ ਮੇਲੇ ਦੇ ਵਿੱਚ ਜ਼ਿਲ੍ਹਾ ਪਟਿਆਲਾ ਵਿਖੇ ਆਲੋਵਾਲ ਔਰ ਅਬਲੋਵਾਲ ਦੋ ਪਿੰਡਾਂ ਵਿੱਚ ਮੇਲਾ ਲੱਗਿਆ ਔਰ ਮੇਰਾ ਬੱਚਾ ਕਵਿਤਾ ਮੁਕਾਬਲੇ ਦੇ ਵਿੱਚ, ਇੱਕ ਮੇਰੀ ਲੜਕੀ ਹੈ, ਉਹ ਫਸਟ ਪੋਜੀਸ਼ਨ ਲੈ ਕੇ ਆਈ। ਡਰਾਇੰਗ ਕੰਪੀਟੀਸ਼ਨ ਦੇ ਵਿੱਚ ਵੀ ਮੇਰਾ ਬੱਚਾ ਉੱਥੋਂ ਇਨਾਮ ਲੈ ਕੇ ਆਇਆ। ਮੈਂ ਪੜ੍ਹਾਈ ਤੋਂ ਇਲਾਵਾ ਬੱਚਿਆਂ ਨੂੰ ਖੇਡਾਂ ਦੀ ਤਿਆਰੀ ਕਰਾਉਂਦੀ ਹਾਂ ਜੀ। ਔਰ ਮੇਰਾ ਬੱਚਾ ਇੱਕ ਸਟੇਟ ਖੇਡਣ ਗਿਆ ਸੀ ਪਿਛਲੀ ਵਾਰ, ਇੱਥੋਂ ਪੋਜੀਸ਼ਨ ਲੈ ਕੇ ਡਿਸਟ੍ਰਿਕਟ ਲੈਵਲ ਤੋਂ। ਇਸ ਤੋਂ ਇਲਾਵਾ ਮੈਂ ਬੱਚਿਆਂ ਨੂੰ ਸੱਭਿਆਚਾਰਕ ਗਤੀਵਿਧੀਆਂ ਵੀ ਕਰਵਾਉਂਦੀ ਹਾਂ ਜੀ। ਪਟਿਆਲਾ ਜ਼ਿਲ੍ਹੇ ਦੇ ਪਿੰਡਾਂ ਦੇ ਵਿੱਚ ਲਗਾਤਾਰ ਦੋ ਸਾਲ ਮੇਲਾ ਲੱਗਿਆ ਜੀ, ਇੱਕ ਆਲੋਵਾਲ ਤੇ ਇੱਕ ਅਬਲੋਵਾਲ ਪਿੰਡ।
ਜੀ।
ਦੋ ਸਾਲ ਮੈਂ ਲਗਾਤਾਰ ਬੱਚਿਆਂ ਨੂੰ ਉੱਥੇ ਲੈ ਕੇ ਜਾਂਦੀ ਰਹੀ ਹਾਂ, ਪਾਰਟਿਸਿਪੇਟ ਕਰਾਇਆ ਔਰ ਪੋਜੀਸ਼ਨਾਂ ਵੀ ਲੈ ਕੇ ਆਏ ਨੇ ਬੱਚੇ। ਪੜ੍ਹਾਈ ਤੋਂ ਇਲਾਵਾ ਜੀ ਮੈਂ ਗੇਮਸ ਦੀ ਤਿਆਰੀ ਕਰਾਉਂਦੀ ਹਾਂ ਬੱਚਿਆਂ ਨੂੰ। ਮੈਂਨੇ ਪਿਛਲੀ ਵਾਰ ਇੱਕ ਬੱਚਾ ਤਿਆਰ ਕੀਤਾ ਜਿਸ ਦੀ ਡਿਸਟ੍ਰਿਕਟ ਲੈਵਲ ਤੇ ਪੋਜੀਸ਼ਨ ਲੈ ਕੇ ਅਸੀਂ ਸਟੇਟ ਖੇਡਣ ਗਏ। ਮੈਂ ਬੱਚੇ ਨੂੰ ਖੁਦ ਲੈ ਕੇ ਗਈ ਉੱਥੇ ਜੀ। ਔਰ ਬੱਚੇ ਦੇ ਘਰੋਂ ਵੀ ਬਹੁਤ ਪ੍ਰੋਬਲਮ ਆਉਂਦੀ ਸੀ, ਮੈਂ ਫਿਰ ਸਕੂਲੋਂ ਲੈ ਕੇ ਆਈ ਉਹਨਾਂ ਨੂੰ, ਘਰੋਂ ਲੈ ਕੇ ਉੱਥੇ ਅਨੰਦਪੁਰ ਸਾਹਿਬ ਲੈ ਕੇ ਗਈ ਜੀ ਉਹਨੂੰ ਬੱਚੇ ਨੂੰ। ਇਸ ਤੋਂ ਇਲਾਵਾ ਸੱਭਿਆਚਾਰਕ ਗਤੀਵਿਧੀਆਂ ਕਰਵਾਉਂਦੀ ਹਾਂ ਜੀ ਬੱਚਿਆਂ ਨੂੰ, ਜਿਵੇਂ ਡਰਾਇੰਗ ਵਗੈਰਾ ਜਾਂ ਕਵਿਤਾ ਉਚਾਰਨ ਮੁਕਾਬਲੇ, ਬਾਲ ਮੇਲੇ ਲੱਗਦੇ ਨੇ ਪ੍ਰਾਇਮਰੀ ਸਕੂਲਾਂ ਦੇ। ਔਰ ਉਹਨਾਂ ਬਾਲ ਮੇਲਿਆਂ ਦੇ ਵਿੱਚ ਲਗਾਤਾਰ ਦੋ ਸਾਲ ਪਟਿਆਲਾ ਜ਼ਿਲ੍ਹੇ ਦੇ ਵਿੱਚ ਇੱਕ ਪਿੰਡ ਆਲੋਵਾਲ ਔਰ ਇੱਕ ਅਬਲੋਵਾਲ, ਦੋ ਪਿੰਡਾਂ ਦੇ ਵਿੱਚ ਮੇਲਾ ਲੱਗਿਆ ਜੀ। ਮੈਂ ਆਪਣੇ ਬੱਚਿਆਂ ਨੂੰ ਉੱਥੇ ਲੈ ਕੇ ਗਈ ਔਰ ਪੋਜੀਸ਼ਨਾਂ ਹਾਸਲ ਕਰਕੇ ਲੈ ਕੇ ਆਏ ਅਸੀਂ। ਇਸ ਤੋਂ ਇਲਾਵਾ ਜਿਵੇਂ ਬਹੁਤ ਜਿਵੇਂ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਜਥੇਬੰਦੀਆਂ ਨੇ, ਇਹਨਾਂ ਦੇ ਨਾਲ ਮੇਰਾ ਕਾਫੀ ਮਤਲਬ ਹੈਗੇ ਨੇ, ਪਿਆਰ ਭਾਵਨਾ ਵਾਲੇ ਸੰਬੰਧ ਨੇ। ਔਰ ਮੈਨੂੰ ਜਦੋਂ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵਾਲੇ ਕਵਿਤਾ ਉਚਾਰਨ ਮੁਕਾਬਲੇ ਕਰਵਾਉਂਦੇ ਨੇ ਜਾਂ ਕੋਈ ਕਵੀਸ਼ਰੀ ਮੁਕਾਬਲੇ ਕਰਵਾਉਂਦੇ ਨੇ, ਮੈਂ ਆਪਣੇ ਬੱਚਿਆਂ ਨੂੰ ਲੈ ਕੇ ਆਉਂਦੀ ਹਾਂ, ਇੱਥੋਂ ਪੋਜੀਸ਼ਨਾਂ ਲੈ ਕੇ ਜਾਂਦੇ ਨੇ ਮੇਰੇ ਬੱਚੇ। ਔਰ ਮੈਨੂੰ ਇਹਨਾਂ ਨੇ ਜੱਜ ਦੇ ਤੌਰ ਤੇ ਸੇਵਾ ਨਿਭਾਉਣ ਦਾ ਮੌਕਾ ਵੀ ਦਿੱਤਾ ਔਰ ਪ੍ਰਮਾਤਮਾ ਦੀ ਕਿਰਪਾ ਨਾਲ ਮੈਂ ਆਪਣੀ ਡਿਊਟੀ ਨੂੰ ਬਹੁਤ ਵਧੀਆ ਢੰਗ ਨਾਲ ਨਿਭਾਇਆ ਜੀ। ਮੈਂ ਚਾਹੁੰਦੀ ਹਾਂ ਵੀ ਜਿਵੇਂ ਮੈਂ ਇਹ ਮੈਡਲ ਪ੍ਰਾਪਤ ਕੀਤੇ ਨੇ, ਇਹ ਦੇਖੋ, ਇਹ ਦੇਖ ਸਕਦੇ ਹੋ ਤੁਸੀਂ, ਇਹ ਮੈਡਲ ਮੈਂਨੇ ਪ੍ਰਾਪਤ ਕੀਤੇ ਨੇ। ਔਰ ਮੈਂ ਇਹ ਪ੍ਰਾਪਤ ਕੀਤੇ ਨੇ, ਮੈਨੂੰ ਪਹਿਲਾਂ ਆਪਣੇ ਫਾਦਰ ਦੀ, ਮਾਂ ਪਿਓ ਦੀ ਬਹੁਤ ਸਪੋਰਟ ਸੀਗੀ ਜੀ। ਉਸ ਤੋਂ ਬਾਅਦ ਵਿਆਹ ਤੋਂ ਬਾਅਦ ਮੇਰੇ ਹਸਬੈਂਡ ਨੇ ਮੈਨੂੰ ਬਹੁਤ ਮਤਲਬ ਕੀਤਾ, ਹਿੰਮਤ ਦਿੱਤੀ, ਮੈਨੂੰ ਹੌਸਲਾ ਦਿੱਤਾ, ਜਿਹਦੇ ਕਰਕੇ ਮੈਂ ਪ੍ਰਾਪਤ ਕਰ ਸਕੀ। ਔਰ ਮੈਂ ਚਾਹੁੰਦੀ ਹਾਂ ਵੀ ਪੰਜਾਬ ਦੀਆਂ ਧੀਆਂ ਵੀ ਇਸ ਤਰ੍ਹਾਂ ਹੀ ਮਿਹਨਤ ਕਰਕੇ ਅੱਗੇ ਵਧਣ, ਇਸ ਤਰ੍ਹਾਂ ਦੇ ਮੈਡਲ ਵਗੈਰਾ ਪ੍ਰਾਪਤ ਕਰਨ ਔਰ ਮਾਂ ਪਿਓ ਵੀ ਉਹਨਾਂ ਦੀ ਪੂਰੀ ਸਪੋਰਟ ਕਰਨ ਤਾਂ ਕਿ ਉਹ ਕਿਸੇ ਗੱਲੋਂ ਵੀ ਮਾਰ ਨਾ ਖਾਣ, ਕੁੜੀਆਂ ਵੀ ਹਰ ਇੱਕ ਖੇਤਰ ਦੇ ਵਿੱਚ ਮੱਲਾਂ ਮਾਰਨ। ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵੱਲੋਂ ਮੈਨੂੰ ਮਾਈ ਭਾਗ ਕੌਰ ਅਵਾਰਡ ਦਿੱਤਾ ਗਿਆ ਜੀ ਨੈਸ਼ਨਲ ਗੇਮਸ ਦੇ ਵਿੱਚ ਪ੍ਰਾਪਤੀਆਂ ਦੇ ਸੰਬੰਧ 'ਚ। ਮੈਂ ਨੈਸ਼ਨਲ ਗੇਮਸ ਦੇ ਵਿੱਚੋਂ ਗੋਲਡ ਮੈਡਲ ਔਰ ਬ੍ਰੌਂਜ਼ ਮੈਡਲ, ਦੋ ਮੈਡਲ ਪ੍ਰਾਪਤ ਕੀਤੇ, ਜਿਨ੍ਹਾਂ ਕਰਕੇ ਮੈਨੂੰ ਇਹਨਾਂ ਨੇ ਸਨਮਾਨਿਤ ਕੀਤਾ ਜੀ। ਏਦ ਫਾਊਂਡੇਸ਼ਨ ਵੱਲੋਂ ਜੀ ਮੈਨੂੰ ਇੰਟਰਨੈਸ਼ਨਲ ਵੂਮਨ ਡੇ ਦੇ ਉੱਤੇ ਸਨਮਾਨਿਤ ਕੀਤਾ ਗਿਆ ਖੇਡਾਂ ਦੀ ਪ੍ਰਾਪਤੀ ਦੇ ਸੰਬੰਧ ਨਾਲ। ਬੱਚੇ ਨੂੰ ਮੈਂ ਸਿਖਾ ਕੇ ਲੈ ਕੇ ਆਉਂਦੀ ਹਾਂ ਨਾ, ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵੱਲੋਂ ਜਾਂ ਹੋਰ ਕਿਸੇ ਵੀ ਸੰਸਥਾ ਵੱਲੋਂ ਕੋਈ ਕਵਿਤਾ ਉਚਾਰਨ ਮੁਕਾਬਲੇ ਜਾਂ ਕਵੀਸ਼ਰੀ ਮੁਕਾਬਲੇ ਕਰਵਾਏ ਜਾਂਦੇ ਨੇ, ਦਸਤਾਰਬੰਦੀ ਮੁਕਾਬਲੇ ਕਰਾਏ ਜਾਂਦੇ ਨੇ, ਮੈਂ ਆਪਣੇ ਬੱਚਿਆਂ ਨੂੰ ਤਿਆਰੀ ਕਰਕੇ ਲੈ ਕੇ ਆਉਂਦੀ ਹਾਂ ਔਰ ਬੱਚਿਆਂ ਦੇ ਨਾਲ ਮੈਨੂੰ ਵੀ ਸਨਮਾਨਿਤ ਕੀਤਾ ਜਾਂਦਾ ਹੈ ਔਰ ਮੇਰੀ ਡਿਊਟੀ ਜੱਜ ਦੇ ਤੌਰ ਤੇ ਵੀ ਲਗਾਈ ਜਾਂਦੀ ਹੈ, ਜਿਸ ਨੂੰ ਮੈਂ ਪ੍ਰਮਾਤਮਾ ਦੀ ਕਿਰਪਾ ਨਾਲ ਬਿਲਕੁਲ ਸਹੀ ਢੰਗ ਨਾਲ ਨਿਭਾ ਪਾਉਂਦੀ ਹਾਂ ਔਰ ਵਾਹਿਗੁਰੂ ਦੀ ਮਿਹਰ ਹੈ ਵੀ ਮੈਂ ਇਹ ਕੁਛ ਕਰ ਪਾਉਂਦੀ ਹਾਂ।
ਜੀ, ਬੱਚਿਆਂ ਦੇ ਸਰਬਪੱਖੀ ਵਿਕਾਸ ਲਈ ਇਹੋ ਜਿਹੇ ਨਿਪੁੰਨ ਅਧਿਆਪਕਾਂ ਦੀ ਸਾਰੇ ਪੰਜਾਬ ਨੂੰ ਕੀ ਸਾਰੇ ਭਾਰਤ ਨੂੰ ਲੋੜ ਹੈ। ਜਿਹੜਾ ਅਧਿਆਪਕ ਖੇਡਾਂ ਦੇ ਵਿੱਚ, ਪੜ੍ਹਾਈ ਦੇ ਵਿੱਚ ਤੇ ਦੁਨੀਆ ਦੇ ਲਗਭਗ ਹਰੇਕ ਕੰਮ ਦੇ ਵਿੱਚ ਹੀ ਮਹਾਰਤ ਹਾਸਲ ਕਰਕੇ ਬੈਠਾ ਹੋਵੇ, ਤਾਂ ਇਸ ਤੋਂ ਮਾਣ ਵਾਲੀ ਗੱਲ ਕੀ ਹੋ ਸਕਦੀ ਹੈ? ਸਾਨੂੰ ਮਾਣ ਹੈ ਇਹਨਾਂ ਤੇ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਦੋਸਤੋ, ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਵਧੀਆ ਖਿਡਾਰੀ ਤੇ ਵਧੀਆ ਲੋਕਾਂ ਨਾਲ ਤੁਹਾਡੀ ਗੱਲਬਾਤ ਕਰਾਵਾਂਗੇ। ਧੰਨਵਾਦ।